ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਹਮੇਸ਼ਾ ਸਹੀ ਅਤੇ ਸਟੀਕ ਜਾਣਕਾਰੀ ਅਤੇ ਮਾਂ ਬੋਲੀ ਪੰਜਾਬੀ, ਹਿੰਦੀ, ਇੰਗਲਿਸ਼ ਵਿੱਚ ਸਟੱਡੀ ਮਟੀਰੀਅਲ ਦੇ ਲਈ ਚੈਨਲ ਦੇ ਨਾਲ ਜੁੜ ਜਾਵੋ। ਸਬਸਕ੍ਰਾਈਬ ਦਾ ਬਟਨ ਦੱਬਣਾ ਬਿਲਕੁਲ ਵੀ ਨਾ ਭੁੱਲੋ। ਇਹ ਵੀਡੀਓ ਹੈ ਉਹਨਾਂ ਉਮੀਦਵਾਰਾਂ ਵਾਸਤੇ ਜਿਨ੍ਹਾਂ ਨੇ ਖੇਡ ਨਰਸਰੀਆਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਸੁਪਰਵਾਈਜ਼ਰ ਦੀਆਂ ਪੋਸਟਾਂ ਦੇ ਲਈ ਅਪਲਾਈ ਕੀਤਾ ਹੋਇਆ ਹੈ। ਸੋ ਇੰਟਰਵਿਊ ਦਾ ਜਿਹੜਾ ਸ਼ਡਿਊਲ ਆ, ਉਹ ਜਾਰੀ ਹੋ ਚੁੱਕਿਆ ਹੈ ਅਤੇ ਨਾਲ ਹੀ ਐਲੀਜੀਬਲ ਕੈਂਡੀਡੇਟਸ ਜਿਹੜੇ ਇੰਟਰਵਿਊ ਲਈ ਬੁਲਾਏ ਗਏ ਨੇ, ਉਹਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਹਰ ਖੇਡ ਦੇ ਲਈ ਅਲੱਗ-ਅਲੱਗ, ਠੀਕ ਹੈ ਜੀ। ਤਾਂ ਇਹ ਲਿਸਟ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਆਪਣਾ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਥੰਬਨੇਲ 'ਚ ਤੁਹਾਨੂੰ ਨੰਬਰ ਦਿੱਤਾ ਹੋਇਆ ਹੈ 9569677123 ਦੇ ਉੱਪਰ। ਅਤੇ ਗੱਲ ਕਰੀਏ ਆਪਾਂ ਇੰਟਰਵਿਊ ਦੇ ਸਮੇਂ ਦੀ, ਤਰੀਕ ਦੀ ਅਤੇ ਜਗ੍ਹਾ ਦੀ, ਤਾਂ ਖੇਡ ਨਰਸਰੀ ਵਿੱਚ ਸੁਪਰਵਾਈਜ਼ਰ ਦੀ ਭਰਤੀ ਸੰਬੰਧੀ ਇੰਟਰਵਿਊ ਜਿਹੜੀ ਹੈਗੀ ਉਹ 23 ਜੁਲਾਈ 2024 ਤੋਂ ਲੈ ਕੇ 26 ਜੁਲਾਈ 2024 ਤੱਕ ਚੱਲੇਗੀ। ਟਾਈਮ ਹੋਵੇਗਾ ਸਵੇਰੇ 9 ਵਜੇ ਤੋਂ ਦੁਪਹਿਰ ਦੇ 2 ਵਜੇ ਤੱਕ, ਠੀਕ ਹੈ ਜੀ। ਅਤੇ ਐਡਰੈਸ ਹੈ ਦਫ਼ਤਰ ਜ਼ਿਲ੍ਹਾ ਖੇਡ ਅਫਸਰ, ਸਪੋਰਟਸ ਕੰਪਲੈਕਸ, ਸੈਕਟਰ 78, SAS ਨਗਰ, ਮੋਹਾਲੀ। ਜ਼ਰੂਰੀ ਹਦਾਇਤਾਂ ਜੋ ਦਿੱਤੀਆਂ ਗਈਆਂ ਨੇ ਉਹ ਹੈ, ਉਮੀਦਵਾਰ ਆਪਣੇ ਨਾਲ ਚਾਰ ਪਾਸਪੋਰਟ ਸਾਈਜ਼ ਫੋਟੋਆਂ ਲੈ ਕੇ ਆਉਣਗੇ, ਅਸਲ ਪਹਿਚਾਣ ਪੱਤਰ, ਆਧਾਰ ਕਾਰਡ ਜਾਂ ਪਾਸਪੋਰਟ, ਵਿੱਦਿਅਕ ਅਤੇ ਤਕਨੀਕੀ ਯੋਗਤਾ ਸਮੇਤ ਸਮੂਹ ਅਸਲ ਦਸਤਾਵੇਜ਼, ਠੀਕ ਹੈ ਜੀ। ਇਹ ਸਾਰੀਆਂ ਲੈ ਕੇ ਜਾਣੀਆਂ ਤੁਸੀਂ ਓਰੀਜਨਲ ਕਾਪੀਜ਼ ਅਤੇ ਨਾਲ ਫੋਟੋ ਸਟੇਟ, ਠੀਕ ਹੈ ਜੀ। ਫਿਰ ਹੈ, ਉਮੀਦਵਾਰ ਨਿਰਧਾਰਤ ਮਿਤੀ ਵਾਲੇ ਦਿਨ ਸਵੇਰੇ 9 ਵਜੇ ਦਿੱਤੇ ਗਏ ਐਡਰੈਸ ਦੇ ਉੱਪਰ ਪਹੁੰਚਣਾ ਯਕੀਨੀ ਬਣਾਉਣਗੇ। ਸਵੇਰੇ 9 ਤੋਂ 10 ਵਜੇ ਤੱਕ ਉਮੀਦਵਾਰਾਂ ਦੇ ਅਸਲ ਦਸਤਾਵੇਜ਼ ਚੈੱਕ ਕੀਤੇ ਜਾਣਗੇ, ਠੀਕ ਹੈ ਜੀ, ਅਤੇ ਉਸ ਤੋਂ ਉਪਰੰਤ ਇੰਟਰਵਿਊ ਹੋਵੇਗੀ। ਖੇਡ ਵਿਭਾਗ ਵੱਲੋਂ ਕਿਸੇ ਵੀ ਉਮੀਦਵਾਰ ਨੂੰ ਆਉਣ ਜਾਣ ਦਾ TA DA ਨਹੀਂ ਦਿੱਤਾ ਜਾਵੇਗਾ। ਗੈਰ ਹਾਜ਼ਰ ਹੋਣ ਵਾਲੇ ਉਮੀਦਵਾਰਾਂ ਨੂੰ ਬਾਅਦ ਵਿੱਚ ਵਿਚਾਰਿਆ ਨਹੀਂ ਜਾਵੇਗਾ ਅਤੇ ਇਹ ਕੇਵਲ ਇੰਟਰਵਿਊ ਲਈ ਬੁਲਾਏ ਗਏ ਉਮੀਦਵਾਰਾਂ ਦੀ ਸੂਚੀ ਹੈ। ਇਸ ਸੂਚੀ ਨੂੰ ਫਾਈਨਲ ਮੈਰਿਟ ਸੂਚੀ ਨਾ ਸਮਝਿਆ ਜਾਵੇ। ਸੋ ਇਹ ਸੀਗੀ ਇਨਫੋਰਮੇਸ਼ਨ ਅਤੇ ਨਾਲ ਹੀ ਇੰਟਰਵਿਊ ਦੇ ਵਿੱਚ ਸੰਬੰਧਿਤ ਜੋ ਕੁਐਸਚਨ ਪੁੱਛੇ ਜਾ ਸਕਦੇ ਨੇ, ਤਾਂ ਉਹਨਾਂ ਦਾ ਕੁਛ ਕੰਟੈਂਟ ਜਿਹੜਾ ਹੈਗਾ ਉਹ ਤਿਆਰ ਕੀਤਾ ਗਿਆ ਹੈਗਾ ਪੰਜਾਬੀ ਦੇ ਵਿੱਚ। ਉਹ ਪ੍ਰਾਪਤ ਕਰਨ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9569677123 ਦੇ ਉੱਪਰ। ਵਾਜਬ ਫੀਸ ਦੇ ਵਿੱਚ ਤੁਹਾਨੂੰ ਉਹ ਕੰਟੈਂਟ ਮਿਲ ਜਾਵੇਗਾ। ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਵੇਗੀ। ਹਰੇਕ ਨਾਲ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.